ਅਸੀਂ ਇੱਥੇ ਦੋ ਪ੍ਰੋਗਰਾਮ ਕੱਠੇ ਕੀਤੇ ਹੈ ਸਰਕਾਰ ਆਪਦੀ ਦਵਾ ਐਂਡ ਰੀਲੀਜ਼ ਆਫ ਵਿਟ੍ਰੀਚਰ ਜਿਹੜਾ ਕਿ ਪੂਰੇ ਨਵੇਂ ਸ਼ਹਿਰ ਦੇ ਉੱਤੇ ਹੈਗਾ ਅਸੀਂ ਪੂਰੇ ਹਿੰਦੁਸਤਾਨ ਤੇ ਵਰਲਡ ਮੈਪ ਦੇ ਉੱਤੇ ਨਵਾਂ ਸ਼ਹਿਰ ਨੂੰ ਟਿਕੜਾ ਚੋੜੇ ਹੈ ਇੱਥੇ ਜਿਹੜੀਆਂ ਇਤਿਹਾਸਿਕ ਥਾਵਾਂ ਹੈ ਨਹੀਂ ਨਹੀਂ ਹਮੇਸ਼ਾ ਲੋਕਾਂ ਨੂੰ ਨਵੇਂ ਸ਼ਹਿਰ ਦੇ ਲੋਕਾਂ ਨੂੰ ਵੀ ਨਹੀਂ ਪਤਾ ਕਿ ਇੱਥੇ ਕੀ ਕੁਝ ਹੈਗਾ। ਰੱਪੜੇ ਸਮੇਂ ਤੋਂ ਜਿਹੜੇ ਇੱਥੇ ਟਰਨ ਦੇ تھے ਹੈਗੇ ਰਕਾਸਕ ਕੋਲੇ ਜਿਹੜਾ ਚਰਾਨ ਹੈਗਾ ਉੱਥੋਂ ਸਾਡੀ ਇਤਿਹਾਸ ਰੂਪੀਤੀ ਹੈ। ਰਾਈਟ ਥਰੂ ਮੁਗਲ ਕਾਲ ਜਿਹੜੇ ਕੁੰਡ ਹੈਗੇ ਆ ਉਸ ਤੋਂ ਵੀ ਪਹਿਲਾਂ ਦੇ ਆ ਉਹ ਜਿਹੜੇ ਇਤਿਹਾਸਿਕ ਕੁੰਡਾਂ ਚੋਂ ਇੱਕ ਕੁੰਡ ਸਾਡੇ ਰਹੋਗੇ ਹੈ ਇਹ ਵੀ ਪੂਰੀ ਨਵਾਂ ਸ਼ਹਿਰ ਦੀ ਲੋਕਾਂ ਨੂੰ ਨਹੀਂ ਪਤਾ ਇਹ ਜਿਹੜਾ ਉਪਰਾਲਾ ਸੰਧੂ ਸਾਹਿਬ ਨੇ ਚੁੱਕਿਆ ਸੀਗਾ ਟਰਾਈਡੈਂਟ ਗਰੁੱਪ ਨੇ ਸਾਨੂੰ ਸਪਾਂਸਰ ਕੀਤਾ ਕਿ ਜੀ ਅਸੀਂ ਤੁਹਾਨੂੰ ਇਹ ਛਾਪ ਕੇ ਦੇ ਦੇਵਾਂਗੇ ਅਸੀਂ ਦੋਵਾਂ ਦੇ ਬੜੇ ਸ਼ੁਕਰਗੁਜ਼ਾਰ ਇਹ ਜਿਹੜਾ ਪੈਂਫਲੇਟ ਤੇ ਲਿਟਰੇਚਰ ਛਾਪਿਆ ਇਹ ਅਸੀਂ ਪੂਰੇ ਜਿੰਨੀ ਵੀ ਟ੍ਰੇਡ ਫੇਅਰਸ ਹੈਗੇ ਆ ਜਿੱਥੇ-ਜਿੱਥੇ ਵੀ ਅਸੀਂ ਆਊਟਰੀਚ ਕਰ ਸਕਦੇ ਆ ਉੱਥੇ ਅਸੀਂ ਇਹ ਬਰੋਸ਼ਰ ਭੇਜ ਰਹੇ ਆ ਪੈਪਲਟ ਭੇਜ ਰਹੇ ਆ ਤਾਂ ਕਿ ਲੋਕ ਜਿਆਦਾ ਤੋਂ ਜਿਆਦਾ ਇੱਥੇ ਹੋਣ ਇਸ ਤੋਂ ਇਲਾਵਾ ਇੱਕ ਹੋਰ ਤਾਇ ਦੱਸਣਾ ਚਾਹੁੰਦੇ ਆ ਕਿ ਵੈਰੀ ਸ਼ਾਰਟਲੀ ਤੁਹਾਡਾ ਸ਼ਹੀਦ ਆਜ਼ਮ ਮਿਊਜ਼ੀਅਮ ਖੁੱਲਣ ਵਾਲਾ ਹੈ ਕਿਉਂਕਿ ਕੱਲ ਪਰਸੋ ਹੀ ਅੰਦਰ ਬਹਾਮਕੇ ਦੇਖਿਆ ਸੀ 90% ਇਹਦਾ ਕੰਮ ਮੁਕੰਮਲ ਹੋ ਚੁਕੇ ਹੈ ਉਲੀ 10% ਤੋਂ ਘੱਟ ਰਹਿ ਗਿਆ ਹੈ ਇਹਦੇ ਵਿੱਚ ਅਸੀਂ ਇੱਕ ਹੋਰ ਕੋਸ਼ਿਸ਼ ਕਰ ਰਹੇ ਹਾਂ ਮੇਰੇ ਨਾਲ ਗਵਿੰਦਰ ਜੀ ਪੰਜਾਬ ਡਿਜੀਟਲ ਲਾਇਬ੍ਰੇਰੀ ਤੋਂ ਆਏ ਹੋਏ ਨੇ ਉਹਨਾਂ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਸੀਗਾ ਕਿ ਪਹਿਲਾਂ ਵੀ ਉਹਨਾਂ ਦੀ ਗੱਲਬਾਤ ਮੈਂ ਪਿੰਡ ਦੇ ਵਸਨੀਕਾਂ ਨਾਲ ਸਰਪੰਚ ਸਾਹਿਬ ਨਾਲ ਕਰਾਈ ਸੀ ਕਿ ਇੱਥੇ ਜਿਹੜਾ ਡਿਜੀਟਲ ਲਾਇਬ੍ਰੇਰੀ ਖੋਲਣ ਉਹਨਾਂ ਨੂੰ ਮੈਂ ਨਾਲ ਲੈ ਕੇ ਆਇਆ ਹੋਇਆ ਤਾਂ ਕਿ ਉਹ ਦਿਖਣ ਐਨਆਰਆਈ ਸਮਾਜ ਦੇ ਨਾਲ ਮਿਲ ਕੇ ਜਿੰਨੇ ਵੀ ਨਾਲ ਮਿਲਣਾ ਚਾਹਦੇ ਹੈ ਕਿਉਂਕਿ ਅਫਰੌਟ ਕੋਈ ਵੀ ਚੰਗੇ ਕੰਮ ਕਰਨ ਨੂੰ ਇੱਕ ਤਾਂ ਨiyet ਹੋਣੀ ਚਾਹੀਦੀ ਹੈ عوام ਦੇ ਤਾਂ ਨiyet ਕੁਝ ਨਾ ਕੁਝ ਉੱਤੇ ਖਰਚਾ ਆਉਂਦਾ ਹੈ ਜਿਸ ਤਰ੍ਹਾਂ ਬਿਜਲੀ ਸਟਾਫ ਤੇ ਆਈ ਵੁੱਡ ਬਿਕੋਜ਼ ਇਹ ਹੈਗਾ ਚੈਰੀਟੇਬਲ ਕੰਮ ਹੈ ਜਿੰਨੇ ਲੋਕ ਨਾਲ ਜੁੜ ਜਾਂਦਾ ਬੇਟਾ ਐਂਡ ਜਿੰਨੇ ਵੀ ਅ ਅੱਜ اٹੈਂਡ ਕੀਤਾ ਹੈ ਸਰਾਲ ਸਾਹਿਬ ਜਲਵਾ ਸਾਹਿਬ ਹੋਰ ਜਿਹੜੇ ਅ ਐਨਆਰਆਈ ਸੁਭਾ ਦੇ ਮੈਂਬਰਸ ਪ੍ਰਧਾਨ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੈ ਥੈਂਕ ਯੂ